ਸਰ ਜੀ, ਇਦਾਂ ਹੈ ਨਾ, ਮੇਰੇ ਉੱਤੇ ਝੂਠੇ ਆਰੋਪ ਲਾਏ ਗਏ ਕਿ ਮੈਂ ਕਮੇਟੀਆਂ ਲੈ ਕੇ ਲੋਕਾਂ ਦੀਆਂ ਭੱਜ ਗਿਆ ਜਾਂ ਨੱਠ ਗਿਆ ਵਾਂ। ਮੈਂ ਭੱਜਿਆ ਨੱਠਿਆ ਨਹੀਂ ਹੈਗਾ। ਮੈਂ ਲੋਕਾਂ ਦੇ ਜਿਹੜੇ ਨੇ ਦੇਣੇ ਆ, ਉਹ ਮੈਂ ਹੱਥੀਂ ਬੰਨੀ ਦੇਣੇ ਆ, ਜਿੰਨੇ ਕੁ ਦੇਣਦਾਰ, ਪਰ ਲੋਕਾਂ ਨੇ ਵਧਾ ਚੜਾ ਕੇ ਦਸ ਗੁਣਾ ਕਰਕੇ ਇਹ ਪੈਸਿਆਂ ਦਾ ਮਾਮਲਾ ਅੱਗੇ ਰੱਖ ਦਿੱਤਾ ਹੈ, ਜਿਹੜਾ ਇੰਨੀ ਦੇਣਦਾਰੀ ਨਹੀਂ ਹੈਗੀ। ਪਰ ਲੋਕਾਂ ਦੇ ਵਿੱਚ ਇਹ ਆ ਵੀ ਕਿਸੇ ਦਾ ਮੈਂ ਜੇ ਪੰਜ ਲੱਖ ਲਈ ਕਮੇਟੀ ਕਿਸੇ ਨੇ ਪਹਿਲੀ ਪਾਈ ਆ, ਉਹਨੇ ਵੀਹ ਹਜ਼ਾਰ ਰੁਪਏ ਦਿੱਤਾ ਤੇ ਉਹ ਪੰਜ ਲੱਖ ਰੁਪਏ ਕਹਿਣ ਲੱਗ ਪਿਆ, ਕਿਸੇ ਨੇ ਦਸ ਲੱਖ ਕਹਿਣ ਲੱਗ ਪਿਆ। ਇਦਾਂ ਕਰ ਕਰਕੇ ਪੈਸੇ ਬਹੁਤ ਜ਼ਿਆਦਾ ਲੋਕਾਂ ਨੇ ਵਧਾਈ ਚੜਾਏ ਆ। ਇੰਨੇ ਪੈਸੇ ਨਹੀਂ ਹੈਗੇ। ਹਾਂ, ਜਿਨ੍ਹਾਂ ਦੇ ਦੇਣੇ ਆ, ਉਹ ਮੈਂ ਹੱਥੀਂ ਬੰਨੀ ਦਊਂਗਾ।
ਉਹ ਵਾ ਜਿੰਨੇ ਪੈਸੇ ਦੇਣੇ ਆ।
ਜਹਾਜ਼ ਦੇ ਦਾ ਡੁੱਬਦਾ, ਉਹ ਚੂਹੇ ਦੌੜਦੇ ਹੁੰਦੇ ਆ, ਉਹ ਮਕਾਨ ਵੇਚਦੇ ਹੁੰਦੇ ਆ। ਅਸੀਂ ਤਾਂ ਉਹਨੂੰ ਪਹਿਲੇ ਦਿਨ ਤੋਂ ਚਾਰ ਮਹੀਨੇ ਮਨੂ ਜੀ ਪਹਿਲਾਂ ਵੀ ਕਿਹਾ ਕਿ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਤੂੰ ਸਾਨੂੰ ਦੱਸ, ਅਸੀਂ ਸਾਰਾ ਸ਼ਹਿਰ ਇਕੱਠਾ ਕਰਾਂਗੇ, ਜ਼ਿੰਮੇਵਾਰ ਸਾਰੇ ਮਾਰਕੀਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਇਕੱਠੇ ਕਰਾਂਗੇ, ਕਿਉਂਕਿ ਸਾਰੀਆਂ ਮਾਰਕੀਟਾਂ ਦੇ ਨਾਲ ਇੱਕ ਪ੍ਰੈਜ਼ੀਡੈਂਟ ਇਕੱਠਾ ਕਰਕੇ ਤੇਰਾ ਹੱਲ ਕਰਾਵਾਂਗੇ। ਜਿਨ੍ਹਾਂ ਦੇ ਦੇਣੇ ਆ ਦੇ, ਜਿਨ੍ਹਾਂ ਤੋਂ ਲੈਣੇ ਆ ਉਹ ਤੈਨੂੰ ਲੈ ਕੇ ਦੇਣੇ ਜਾਂ ਉਹਨਾਂ ਦੇ
ਨਹੀਂ, ਹੁਣ ਉਹ ਮੰਨਦਾ ਪੈਸੇ ਦੇਣ ਨੂੰ? ਤੁਹਾਡੀ ਗੱਲਬਾਤ ਹੋਈ ਉਹਦੇ ਨਾਲ?
ਉਹਦੇ ਮੰਨਣ ਨੂੰ ਕੀ ਕਰਨਾ? ਉਹ ਤਾਂ ਕਹਿੰਦਾ ਜੀ ਜਿਹਨੇ ਦਸ ਹਜ਼ਾਰ ਦਿੱਤਾ ਉਹ ਦਸ ਲੱਖ ਮੰਗਦਾ। ਐਦਾਂ ਕਰੋ, ਆਪਣਾ ਪਰਿਵਾਰ ਲੈ ਕੇ ਉਹ ਚੜ ਜਵੇ ਵੀ ਮੈਂ ਇਹਦੇ ਇੰਨੇ ਦੇਣੇ, ਅਸੀਂ ਆਪਣਾ ਪਰਿਵਾਰ ਲੈ ਕੇ, ਮੈਂ ਛੇਵੇਂ ਪਾਤਸ਼ਾਹੀ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਸਿਰ ਤੇ ਰੱਖ ਕੇ ਚੱਕ ਕੇ ਕਹੂੰਗਾ ਵੀ ਮੈਂ ਇਹ ਤੋਂ ਕਿੰਨੇ ਲੈਣੇ। ਮਰ ਗਏ। ਇਹ ਇਹ ਜੇ ਨੇ ਜੇ ਨੇ ਕੋਈ ਗੱਲ ਮੰਨਣੀ ਆ, ਸਾਡੇ ਲਈ ਇਸ ਵੇਲੇ ਸਬੂਤ ਤੋਂ ਵੱਧ ਪਰਮਾਤਮਾ ਦੇ ਦਰ ਤੋਂ ਉੱਤੇ ਨਹੀਂ। ਇਹ ਝੂਠ ਮੰਨ ਲਵੇ, ਸੱਚ ਮੰਨ ਲਵੇ।
ਆਪਾਂ ਕਮੇਟੀਆਂ ਵਾਲਾ ਬੰਦੇ ਸੀਗੇ, ਉਹਦੇ ਕੋਲ ਪੈਸੇ ਲੈਣੇ ਸੀਗੇ, ਉਹ ਪੈਸੇ ਲੈ ਕੇ ਆਪਣਾ ਦੌੜ ਗਿਆ ਭਾਜੀ।
ਕੀ ਨਾਮ ਆ ਉਸ ਵਿਅਕਤੀ ਦਾ?
ਉਹ ਹੈਪੀ ਜੀ।
ਇਹ ਕੁਝ ਦਿਨ ਪਹਿਲੇ ਦੀ ਗੱਲ ਆ, ਤੇ ਅੱਜ ਕੀ ਹੋਇਆ ਜਿਹੜਾ ਇਕੱਠੇ ਹੋਏ ਆ?
ਅੱਜ ਹੈਪੀ ਨੂੰ ਅਰੈਸਟ ਕਰ ਲਿਆ ਜੀ ਇਹਨਾਂ ਨੇ।
ਅੱਛਾ।
ਪੇਸ਼ ਕਰਨਾ, ਉਹ ਕਿਸੇ ਬੰਦੇ ਦੇ ਥਰੂ ਪੇਸ਼ ਹੋਇਆ ਅੱਜ ਉਹ, ਤੇ ਕਹਿੰਦਾ ਜੀ ਮੈਨੂੰ ਬੰਦੇ ਪਰੇਸ਼ਾਨ ਕਰਦੇ ਬਿਨਾਂ ਗੱਲ ਤੋਂ, ਜਿਨ੍ਹਾਂ ਦੇ ਮੈਂ ਪੈਸੇ ਨਹੀਂ ਦੇਣੇ ਹੈਗੇ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜੀ ਸੰਜੀਵ ਕੁਮਾਰ ਸ਼ਰਮਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਤੁਸੀਂ ਆਪਣੇ ਪ੍ਰੈਸ ਕਾਨਫਰੰਸ ਵਗੈਰਾ ਕਰ ਰਹੇ ਹੋ?
ਸਰ ਜੀ, ਇਦਾਂ ਹੈ ਨਾ, ਮੇਰੇ ਉੱਤੇ ਝੂਠੇ ਆਰੋਪ ਲਾਏ ਗਏ ਕਿ ਮੈਂ ਕਮੇਟੀਆਂ ਲੈ ਕੇ ਲੋਕਾਂ ਦੀਆਂ ਭੱਜ ਗਿਆ ਜਾਂ ਨੱਠ ਗਿਆ ਵਾਂ। ਮੈਂ ਭੱਜਿਆ ਨੱਠਿਆ ਨਹੀਂ ਹੈਗਾ। ਮੈਂ ਲੋਕਾਂ ਦੇ ਜਿਹੜੇ ਨੇ ਦੇਣੇ ਆ, ਉਹ ਮੈਂ ਹੱਥੀਂ ਬੰਨੀ ਦੇਣੇ ਆ, ਜਿੰਨੇ ਕੁ ਦੇਣਦਾਰ, ਪਰ ਲੋਕਾਂ ਨੇ ਵਧਾ ਚੜਾ ਕੇ ਦਸ ਗੁਣਾ ਕਰਕੇ ਇਹ ਪੈਸਿਆਂ ਦਾ ਮਾਮਲਾ ਅੱਗੇ ਰੱਖ ਦਿੱਤਾ ਹੈ, ਜਿਹੜਾ ਇੰਨੀ ਦੇਣਦਾਰੀ ਨਹੀਂ ਹੈਗੀ। ਪਰ ਲੋਕਾਂ ਦੇ ਵਿੱਚ ਇਹ ਆ ਵੀ ਕਿਸੇ ਦਾ ਮੈਂ ਜੇ ਪੰਜ ਲੱਖ ਲਈ ਕਮੇਟੀ ਕਿਸੇ ਨੇ ਪਹਿਲੀ ਪਾਈ ਆ, ਉਹਨੇ ਵੀਹ ਹਜ਼ਾਰ ਰੁਪਏ ਦਿੱਤਾ ਤੇ ਉਹ ਪੰਜ ਲੱਖ ਰੁਪਏ ਕਹਿਣ ਲੱਗ ਪਿਆ, ਕਿਸੇ ਨੇ ਦਸ ਲੱਖ ਕਹਿਣ ਲੱਗ ਪਿਆ। ਇਦਾਂ ਕਰ ਕਰਕੇ ਪੈਸੇ ਬਹੁਤ ਜ਼ਿਆਦਾ ਲੋਕਾਂ ਨੇ ਵਧਾਈ ਚੜਾਏ ਆ। ਇੰਨੇ ਪੈਸੇ ਨਹੀਂ ਹੈਗੇ। ਹਾਂ, ਜਿਨ੍ਹਾਂ ਦੇ ਦੇਣੇ ਆ, ਉਹ ਮੈਂ ਹੱਥੀਂ ਬੰਨੀ ਦਊਂਗਾ। ਤੇ ਪਰ ਇਹ ਜਿਹੜੇ ਹੁਣ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ, ਇਹਨਾਂ ਦੇ ਪਰੇਸ਼ਾਨੀ ਕਰਕੇ ਮੈਂ ਤਾਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਲੱਗਾ ਸੀਗਾ, ਕਿਉਂਕਿ ਮੇਰਾ ਜਿਹੜਾ ਹੈ ਨਾ, ਆਹ ਦੇਖੋ, ਮੈਂ ਆਪਣਾ ਸੁਸਾਈਡ ਨੋਟ ਆ ਲਿਖਿਆ ਹੋਇਆ ਜੀ।
ਇਹ ਲੋਕ ਜਿਹੜੇ ਵਿੱਚ ਇਹਦੇ ਵਿੱਚ ਨਾਮ ਮੈਂ ਮੈਂਸ਼ਨ ਕੀਤੇ ਹੋਏ ਆ, ਇਹ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਨੂੰ ਫੋਨ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਵੀ ਫੋਨ ਕਰਦੇ ਰਹੇ। ਸਵੇਰੇ ਛੇ ਵਜੇ ਤੇ ਮੈਨੂੰ ਇਹਨਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਣਾ ਵੀ ਇਹਨਾਂ ਨੇ ਮੈਨੂੰ ਇਹੀ ਕਹਿਣਾ ਵੀ ਮੈਂ ਤੈਨੂੰ ਇਹ ਕਰ ਦੂੰਗਾ, ਚਾਹੇ ਮਾਰ ਦੂੰਗਾ, ਜਾਨੋਂ ਮਾਰ ਦੂੰਗਾ, ਜੇ ਤੂੰ ਪੁਲਿਸ ਥਾਣੇ ਵੀ ਗਿਆ, ਸਾਡੇ ਉੱਥੇ ਤੱਕ ਵੀ ਪਹੁੰਚ ਜਾ, ਅਸੀਂ ਤੈਨੂੰ ਫੇਰ ਵੀ ਟੰਗਾ ਕੇ ਰਵਾਂਗੇ। ਮੈਂ ਹਾਰ ਕੇ ਇਹਨਾਂ ਤੋਂ ਸਾਰਿਆਂ ਤੋਂ ਪਰੇਸ਼ਾਨ ਹੋ ਕੇ ਮੈਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਚੱਲਾ ਸੀਗਾ ਤੇ ਉੱਥੇ ਮੈਨੂੰ ਬਾਬਾ ਜੀ ਮਿਲੇ। ਬਾਬਾ ਜੀ ਨੇ ਮੈਨੂੰ ਆਪ- ਮੇਰੇ ਸਿਰ ਤੇ ਹੱਥ ਰੱਖੇ, ਉਹ ਕਹਿੰਦੇ, ਕਾਕਾ, ਇਦਾਂ ਨਹੀਂ ਕਰੀਦਾ ਹੁੰਦਾ, ਇਹ ਜ਼ਿੰਦਗੀ ਆ, ਇਹਦੇ 'ਚ ਲੜੀਦਾ ਹੁੰਦਾ, ਤੂੰ ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਖੜਾ ਆ, ਜਿੱਥੇ ਤੈਨੂੰ ਇਨਸਾਫ ਦੀ ਲੋੜ ਆ ਮੈਂ ਪੂਰਾ ਦਵਾਉਂਗਾ। ਤੇ ਉਹਨਾਂ ਨੇ ਮੈਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਯੋਗਦਾਨ ਦੇ ਦਿੱਤਾ। ਉਹ ਕਹਿੰਦੇ ਵੀ ਫਗਵਾੜੇ ਦੀ ਜਿਹੜੀ ਪ੍ਰਸ਼ਾਸਨ ਆ, ਬਹੁਤ ਵਧੀਆ ਪ੍ਰਸ਼ਾਸਨ ਆ, ਜਿਹੜਾ ਇਨਸਾਫ ਹੋਊਗਾ, ਇਨਸਾਫ ਦੀ ਗੱਲ ਕਰੋਗੇ ਤੇ ਪੁਲਿਸ ਸਾਰਾ ਤੇਰੇ ਨਾਲ ਪੂਰੀ ਕੋਆਪਰੇਟ ਕਰੂਗੀ, ਜਿੱਥੇ ਜੇ ਤੇਰੀ ਗਲਤੀ ਨਹੀਂ ਹੋਊਗੀ ਤੈਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ ਤੇ ਇਹ ਸਾਰੀਆਂ ਜੋ ਵੀ ਮਸਲਿਆਂ ਦਾ ਹੱਲ ਕੋਲ ਬੈਠ ਕੇ ਸਾਰੇ ਸਹੀ ਢੰਗ ਨਾਲ ਕਰਾਂਗੇ।
ਤੇ ਸਰ, ਕਿੰਨੇ ਕੁ ਗਰੁੱਪ ਚੱਲਦੇ ਸੀ ਆਪਣੇ?
ਸਰ, ਗਰੁੱਪ ਤਾਂ ਮੇਰੇ ਚੱਲਦੇ ਸੀਗੇ, ਬਾਰਾਂ ਪੰਦਰਾਂ ਗਰੁੱਪ ਚੱਲਦੇ ਸੀਗੇ, ਪਰ ਲੋਕਾਂ ਦੀਆਂ ਹੁਣ ਕਮੇਟੀਆਂ ਜਿਨ੍ਹਾਂ ਨੂੰ ਮੈਂ ਦਿੱਤੀਆਂ, ਉਹ ਵੀ ਮੈਨੂੰ ਪੈਸੇ ਨਹੀਂ ਦੇ ਰਹੇ ਸੀ। ਪਿਛਲੇ ਛੇ ਮਹੀਨੇ ਤੋਂ ਮੈਨੂੰ ਪੈਸੇ ਨਹੀਂ ਸੀ ਦੇ ਰਹੇ। ਮੇਰੀ ਘੱਟੋ ਘੱਟ ਚਾਲੀ ਪੰਤਾਲੀ ਹਜ਼ਾਰ ਦੀ ਕਲੈਕਸ਼ਨ ਸੀ, ਉਹ ਜਿਹੜੀ ਘਟ ਕੇ ਚਾਰ ਪੰਜ ਹਜ਼ਾਰ ਰੁਪਏ ਸਿਰਫ ਰਹਿ ਗਈ। ਉਹ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ, ਦਸ ਦਸ ਜਾਣੇ ਮੇਰੇ ਕੋਲ ਇਕੱਠੀਆਂ ਕਮੇਟੀਆਂ ਮੰਗਦੇ ਸੀ, ਜਿਹੜੀਆਂ ਮੈਂ ਨਹੀਂ ਦੇ ਸਕਦਾ ਸੀਗਾ।
ਟੋ ਸਰ, ਟੋਟਲ ਅਮਾਉਂਟ ਕਿੰਨੀ ਕੁ ਸੀ ਜਿਹੜੀ ਦੇਣਦਾਰ?
ਜਿਹੜੀ ਦੇਣਦਾਰ ਅਮਾਉਂਟ ਕਿੰਨੀ ਕੁ ਹੈ ਜੀ?
ਦੇਣ ਦਾ ਅਮਾਉਂਟ ਸਰ ਜੀ ਬਹੁਤ ਘੱਟ ਆ, ਪਰ ਇਹਨਾਂ ਨੇ ਦੇਖੋ ਦਾ ਪਹਿਲਾਂ ਵੀਡੀਓ ਦੇ ਵਿੱਚ ਇਹਨਾਂ ਨੇ ਲੋਕਾਂ ਨੇ ਵੀ ਮੈਂਸ਼ਨ ਕੀਤਾ, ਇਹ ਇਹਨਾਂ ਨੇ ਕਮੈਂਟ ਵੀ ਲੋਕਾਂ ਨੇ ਕੀਤੇ। ਪਹਿਲਾਂ ਦੋ ਕਰੋੜ ਦੱਸਿਆ ਗਿਆ ਸੀ, ਫਿਰ ਪੰਜ ਕਰੋੜ ਤੇ ਆ ਗਏ, ਫਿਰ ਦਸ ਕਰੋੜ ਤੇ ਆ ਗਏ, ਹੁਣ ਪੰਦਰਾਂ ਕਰੋੜ ਤੱਕ ਚਲੇ ਗਏ ਆ। ਤੇ ਵਿੱਚ ਲੋਕੀ ਕਮੈਂਟ ਕਰਦੇ ਵੀ ਹੌਲੀ ਹੌਲੀ ਇਹਨਾਂ ਨੇ ਵਧਾ ਕੇ ਸੌ ਕਰੋੜ ਤੱਕ ਚੱਲ ਜਾਣਾ, ਜੇ ਜਿੰਨੀ ਕੁ ਦੇਣਦਾਰੀ ਹੈਗੀ ਉਨੀ ਕੁ ਰੱਖੋ, ਤੇ ਇਹ ਤਾਂ ਵਧਾ ਵਧਾ ਕੇ ਵਧਾ ਵਧਾ ਕੇ ਪੰਦਰਾਂ ਕਰੋੜ ਤੱਕ ਸਰ ਜੀ ਲੈ ਗਏ।
ਤੇ ਆਪਣਾ ਸ਼ਹਿਰ ਛੱਡਣ ਦਾ ਕੀ ਮਕਸਦ ਸੀਗਾ ਸਰ?
ਸਰ, ਸ਼ਹਿਰ ਛੱਡਣ ਦਾ ਇਹੀ ਮਕਸਦ ਆ, ਮੈਨੂੰ ਰੋਜ਼ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਂ ਜਾਣੀ ਕਿ ਇੱਕ ਕਿਸਮ ਦਾ ਮਰਨ ਵਾਲੇ ਮਰਨ ਹੀ ਚੱਲਦਾ ਸੀ, ਮਰ ਹੀ ਗਿਆ ਸੀਗਾ। ਮੈਨੂੰ ਸਿਰਫ ਬਾਬਾ ਜੀ ਨੇ ਬਚਾ ਲਿਆ, ਇਹਨਾਂ ਦੇ ਕਰਕੇ ਮੈਂ ਇੱਥੇ ਬੈਠਾ ਆ, ਨਹੀਂ ਤੇ ਮੈਂ ਅੱਜ ਤੁਹਾਨੂੰ ਮੇਰਾ ਸੁਸਾਈਡ ਨੋਟ ਆ ਪਿਆ ਵਾ, ਮੈਂ ਮਰਿਆ ਹੀ ਮਿਲਣਾ ਸੀ।
ਜੇ ਉਹ ਕਹਿੰਦਾ ਵੀ ਰਾਤ ਨੂੰ ਮੈਨੂੰ ਲੋਕ ਫੋਨ ਕਰਕੇ ਪਰੇਸ਼ਾਨ ਕਰਦੇ ਸੀ, ਫੋਨ ਲੋਕਾਂ ਨੇ ਰਾਤ ਨੂੰ ਪੈਸੇ ਲੈਣ ਨੂੰ ਪਰੇਸ਼ਾਨ ਕਰਨੇ, ਪੈਸੇ ਦੇਣ ਨੂੰ ਥੋੜਾ ਪਰੇਸ਼ਾਨ ਕਰਨਾ ਕਿਸੇ ਨੇ। ਦੂਜੀ ਗੱਲ ਹੋਰ, ਇਹ ਕਹਿੰਦਾ ਵੀ ਮੈਨੂੰ ਪਰੇਸ਼ਾਨ ਕਰਦੇ ਆ, ਮੈਨੂੰ ਤੰਗ ਕਰਦੇ ਆ। ਇਹਨੇ ਅੱਜ ਤੱਕ ਕਿਸੇ ਕਿਸੇ ਦੀ ਕੰਪਲੇਂਟ ਨਹੀਂ ਕੀਤੀ, ਕਿਸੇ ਦੀ ਰਿਕਾਰਡਿੰਗ, ਕਿਸੇ ਦੀ ਚੈਟਿੰਗ ਦਾ ਦਿਖਾ ਦੇਵੇ। ਮਰ ਗਿਆ ਮੁੱਕਰ ਗਿਆ ਦਾ ਕੀ ਲੈਣਾ? ਇਹ ਪਤਾ ਨਹੀਂ ਸੁਸਾਈਡ ਨੋਟ ਲਿਖ ਕੇ ਮਰੂਗਾ ਕਿ ਨਹੀਂ ਮਰੂਗਾ। ਇੱਥੇ ਕਿੰਨੇ ਜਾਣੇ ਮਰਨੇ ਤੁਹਾਨੂੰ ਸ਼ਾਇਦ ਬਾਅਦ ਚੋਂ ਲੱਗ ਜਾਣਾ ਪਤਾ।
ਭਾਈ, ਲੋਕੀ ਤਾਂ ਕਹਿੰਦੇ ਸੀ ਕਿ ਬਾਹਰ ਚਲਾ ਗਿਆ ਬੰਦਾ, ਕਿੱਥੋਂ ਲੱਭਾ ਫਿਰ ਇਹ ਅੱਜ?
ਇਹ ਲੱਭਾ ਪ੍ਰਸ਼ਾਸਨ ਹੀ ਦੱਸ ਸਕਦਾ, ਸਾਨੂੰ ਤਾਂ ਫੋਨ ਆਏ, ਕਿੱਥੇ ਗਿਆ ਕਿੱਥੇ ਨਹੀਂ
ਹੂੰ ਤੇ ਇਸ ਟਾਈਮ ਬੰਦਾ ਕਿੱਥੇ ਹੋਣਾ ਇਹ?
ਪਤਾ ਨਹੀਂ, ਪ੍ਰਸ਼ਾਸਨ ਦੇ ਕੋਲ ਪਤਾ।
ਨਹੀਂ, ਅੰਦਰ ਤੋਂ ਤੁਹਾਡੀ ਗੱਲਬਾਤ ਹੋਈ ਐਸਐਚਓ ਨਾਲ?
ਭਾਜੀ, ਪ੍ਰਸ਼ਾਸਨ ਕੋਈ ਹੱਥ ਪੱਲਾ ਨਹੀਂ ਫੜਾ ਰਿਹਾ।
ਉਹ ਨਹੀਂ ਫੜਾਊਗਾ, ਫੜਾਊਗਾ। ਦੇਖੋ, ਪ੍ਰਸ਼ਾਸਨ ਨੇ ਦਸਾਂ ਦਿਨ ਦਸ ਦਿਨ ਨਹੀਂ ਪੈਣ ਦਿੱਤੇ, ਬੰਦਾ ਲੱਭ ਦਿੱਤਾ, ਕੋਈ ਗੱਲ ਨਹੀਂ, ਇਹ ਸਾਰਾ ਕੁਝ ਮੋਹਰੇ ਆ ਜਾਣਾ। ਔਰ ਬਹੁਤ ਕੋਸ਼ਿਸ਼ ਫਗਵਾੜੇ ਦੇ ਲੋਕੀ ਕਹਿਣਾ ਵੀ ਚਾਹੁੰਦੇ ਪਰ ਨਹੀਂ ਕਹਿੰਦੇ। ਤੁਸੀਂ ਵੀ ਮਨੂ ਜੀ ਸਭ ਕੁਝ ਜਾਣਦੇ ਆ, ਇਹਦਾ ਹੱਲ ਰੱਬ ਕਰੂਗਾ।
ਇੱਥੇ ਪਰ- ਪਰਚਾ ਦਰਜ ਹੋਇਆ ਸੀ? ਕਿਹੜੇ ਕਿਹੜੇ ਧਾਰਾ ਲਾਈਆਂ ਸੀਗੀਆਂ ਇੱਥੇ?
ਪਰਚਾ ਦਰਜ ਹੋਇਆ ਸੀ ਹੈ
ਧਾਰਾ
ਕਿਹੜੀਆਂ ਕਿਹੜੀਆਂ ਧਾਰਾਂ ਲੱਗੀਆਂ
ਉਹ ਉੱਥੇ ਉਹਦੇ ਵਿੱਚ ਮੇਰੇ ਖਿਆਲ ਚਾਰ ਸੌ ਵੀਹ, ਚਾਰ ਸੌ ਛੇ, ਪਤਾ ਨਹੀਂ ਕਿੰਨੀਆਂ ਉੱਥੋਂ ਪਰਚੇ।
ਕਿਹੜੀਆਂ ਲਾਈਆਂ ਸੀ? ਸ਼ਹਿਰ ਦੇ ਵਿੱਚ ਕਿੰਨੀ ਗਿਣਤੀ 'ਚ ਠੱਗੀ ਮਾਰੀ ਇਸ ਬੰਦੇ ਨੇ?
ਇਹ ਤਾਂ ਹੁਣ ਜਦੋਂ ਕਾਊਂਟਿੰਗ ਹੋਏਗੀ ਪੇਪਰ ਵਰਕ ਤੇ ਸਾਰੀ ਪਤਾ ਲੱਗੇ।
ਫੇਰ ਵੀ ਕੋਈ ਅੰਦਾਜ਼ਾ ਕਿੰਨੇ ਬੰਦੇ ਹੋਣਗੇ?
ਅਸੀਂ ਕਹਿਣ ਨੂੰ ਤਾਂ ਅਸੀਂ ਪਹਿਲੇ ਦਿਨ ਤੋਂ ਪੰਦਰਾਂ ਕਰੋੜ ਦੀ ਕਹਿੰਦੇ ਆ, ਠੀਕ ਹੈ ਨਾ? ਇਹ ਹੁਣ ਸਾਰਾ ਗਰਾਊਂਡ ਲੈਵਲ ਦੀ ਹਕੀਕਤ ਆ ਜਾਣੀ। ਗੱਲ ਇਹ ਆ, ਮਰ ਗਿਆ ਮੁੱਕਰ ਗਿਆ ਤਾਂ ਰੱਬ ਰਾਖਾ, ਠੀਕ ਹੈ ਨਾ?
ਜ਼ਰੂਰੀ ਨਹੀਂ ਵੀ ਮੇਰੀ ਗੱਲ ਸੁਣੋ, ਇੱਥੇ ਸਾਰੇ ਇੱਥੇ ਨ- ਉਹ ਇਹ ਗਰਮੀ ਦਾ ਇਦਾਂ ਆਨੰਦ ਮਾਣਨ ਆਏ ਆ ਤੇ ਜਿਹਦੇ ਥੱਲੇ ਅੱਗ ਲੱਗਦੀ ਉਹਨੂੰ ਪਤਾ ਲੱਗਦਾ। ਅਗਲੇ ਨਾਲ ਕੀ, ਅਗਲੇ ਨੇ ਤਾਂ ਮੂੰਹ ਹਿਲਾ ਲੈਣਾ ਮਨੂ ਜੀ।
ਤੁਹਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ? ਉਹਨੂੰ ਕੀ ਕਹਿੰਦੇ ਪ੍ਰਸ਼ਾਸਨ?
ਪ੍ਰਸ਼ਾਸਨ ਨਾਲ ਹਜੇ ਕੋਈ ਗੱਲਬਾਤ ਨਹੀਂ।
ਨਹੀਂ, ਅੰਦਰ ਹਵਾਲਾਤ ਦੇ ਵਿੱਚ ਦੇਖਿਆ ਤੁਸੀਂ ਬੰਦਾ ਹੈਗਾ ਅੰਦਰ?
ਨਹੀਂ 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 ਦੇਖਿਆ।
ਕਿੱਥੇ ਗਿਆ ਬੰਦਾ ਜਿਹੜਾ ਹੋਇਆ ਸੀਗਾ? ਪ੍ਰੈਸ ਕਾਨਫਰੰਸ ਕੀਤੀ ਉਹ ਬੰਦੇ ਨੇ।
ਪਤਾ ਹੀ ਨਹੀਂ ਜੀ ਸਾਨੂੰ। ਸਾਨੂੰ ਅੱਜ ਜ਼ਿੰਮੇਵਾਰ ਸ਼ਹਿਰਦਾਰਾਂ ਦਾ ਫੋਨ ਆਇਆ ਔਰ ਉਹ ਗੱਲ ਹਕੀਕਤ ਨਿਕਲੀ।
ਹੂੰ
ਅਸੀਂ ਇੱਥੇ ਆਏ ਹਾਂ ਤੇ ਮੋਹਰਿਓਂ ਉਹਦੀ ਇੰਟਰਵਿਊ ਵੀ ਦੇਖੀ ਜਿਹਦੇ ਵਿੱਚ ਆਹ ਮੈਂ ਗੱਲਾਂ ਕਹਿ ਰਿਹਾ, ਉਹ ਕਹਿ ਰਿਹਾ ਵੀ ਰਾਤ ਨੂੰ ਮੈਨੂੰ ਫੋਨ ਆ ਰਹੇ ਸੀ।
ਉਹਦੀ ਇੰਟਰਵਿਊ ਦੇਖੀ ਆਪਾਂ। ਇਹ ਸਾਰੀਆਂ ਗੱਲਾਂ ਉਹਨੇ ਇੰਟਰਵਿਊ 'ਚ ਕੀਤੀਆਂ ਆ।
ਉਹ ਫੋਨ ਯਾਰ ਕਰਦੇ ਵੇ ਕਿਹਦੇ ਭਾਈ ਭੱਜਦਾ ਉਹ ਵਾ ਜਿੰਨੇ ਪੈਸੇ ਦੇਣੇ ਆ।
ਜਹਾਜ਼ ਦੇ ਦਾ ਡੁੱਬਦਾ ਉਹ ਚੂਹੇ ਦੌੜਦੇ ਹੁੰਦੇ ਆ, ਉਹ ਮਕਾਨ ਵੇਚਦੇ ਹੁੰਦੇ ਆ। ਅਸੀਂ ਤਾਂ ਉਹਨੂੰ ਪਹਿਲੇ ਦਿਨ ਤੋਂ ਚਾਰ ਮਹੀਨੇ ਮਨੂ ਜੀ ਪਹਿਲਾਂ ਵੀ ਕਿਹਾ ਕਿ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਆ ਤੂੰ ਸਾਨੂੰ ਦੱਸ, ਅਸੀਂ ਸਾਰਾ ਸ਼ਹਿਰ ਇਕੱਠਾ ਕਰਾਂਗੇ, ਜ਼ਿੰਮੇਵਾਰ ਸਾਰੇ ਮਾਰਕੀਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਇਕੱਠੇ ਕਰਾਂਗੇ, ਕਿਉਂਕਿ ਸਾਰੀਆਂ ਮਾਰਕੀਟਾਂ ਦੇ ਨਾਲ ਇੱਕ ਪ੍ਰੈਜ਼ੀਡੈਂਟ ਇਕੱਠਾ ਕਰਕੇ ਤੇਰਾ ਹੱਲ ਕਰਾਵਾਂਗੇ। ਜਿਨ੍ਹਾਂ ਦੇ ਦੇਣੇ ਆ ਦੇ, ਜਿਨ੍ਹਾਂ ਤੋਂ ਲੈਣੇ ਆ ਉਹ ਤੈਨੂੰ ਲੈ ਕੇ ਦੇਣੇ ਜਾਂ ਉਹਨਾਂ ਦੇ ਆਪਸ ਕਰ।
ਨਹੀਂ ਨਹੀਂ, ਹੁਣ ਉਹ ਮੰਨਦਾ ਪੈਸੇ ਦੇਣ ਨੂੰ? ਤੁਹਾਡੀ ਗੱਲਬਾਤ ਹੋਈ ਉਹਦੇ ਨਾਲ?
ਸਾਹਮਣੇ ਪੇਸ਼ ਹੋਊਗਾ ਤਾਂ ਹੀ ਆ।
ਉਹਦੇ ਮੰਨਣ ਨੂੰ ਕੀ ਕਰਨਾ? ਉਹ ਤਾਂ ਕਹਿੰਦਾ ਜੀ ਜਿਹਨੇ ਦਸ ਹਜ਼ਾਰ ਦਿੱਤਾ ਉਹ ਦਸ ਲੱਖ ਮੰਗਦਾ।
ਹਾਂ,
ਐਦਾਂ ਕਰੋ, ਆਪਣਾ ਪਰਿਵਾਰ ਲੈ ਕੇ ਉਹ ਚੜ ਜਵੇ ਵੀ ਮੈਂ ਇਹਦੇ ਇੰਨੇ ਦੇਣੇ, ਅਸੀਂ ਆਪਣਾ ਪਰਿਵਾਰ ਲੈ ਕੇ, ਮੈਂ ਛੇਵੇਂ ਪਾਤਸ਼ਾਹੀ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਸਿਰ ਤੇ ਰੱਖ ਕੇ ਚੱਕ ਕੇ ਕਹੂੰਗਾ ਵੀ ਮੈਂ ਇਹ ਤੋਂ ਕਿੰਨੇ ਲੈਣੇ। ਮਰ ਗਏ। ਇਹ ਇਹ ਜੇ ਨੇ ਜੇ ਨੇ ਕੋਈ ਗੱਲ ਮੰਨਣੀ ਆ ਸਾਡੇ ਲਈ ਇਸ ਵੇਲੇ ਸਬੂਤ ਤੋਂ ਵੱਧ ਪਰਮਾਤਮਾ ਦੇ ਦਰ ਤੋਂ ਉੱਤੇ ਨਹੀਂ। ਇਹ ਝੂਠ ਮੰਨ ਲਵੇ, ਸੱਚ ਮੰਨ ਲਵੇ।
ਕਿੰਨੇ ਕੁ ਜਾਣੇ ਇਕੱਠੇ ਆ ਜਿਨ੍ਹਾਂ ਦੀਆਂ ਕਮੇਟੀਆਂ ਰਹਿੰਦੀਆਂ ਸਾਰੇ ਦੀਆਂ ਅੱਜ?
ਮੇਰੇ ਖਿਆਲ ਸੌ ਤੋਂ ਉੱਤੇ ਬੰਦਾ ਹੋਣਾ।
ਉਹ ਤੋਂ ਵੀ ਉੱਪਰ ਹੈ ਜੀ।
ਤੇ ਹੁਣ ਕੀ ਨੌਬਤ ਆਈ ਜਿਹੜੇ ਆਪਾਂ ਬਾਹਰ ਥਾਣੇ ਦੇ ਬਾਹਰ ਖੜੇ ਆ ਅੱਜ ਆਪਾਂ ਇੱਥੇ?
ਪ੍ਰਸ਼ਾਸਨ ਪੇਸ਼ ਨਹੀਂ ਕਰ ਰਿਹਾ ਸਾਡੇ ਮੂਹਰੇ।
ਹੁਣ ਨੌਬਤ ਇਹ ਆਈ ਆ ਵੀ ਅਸੀਂ ਕਹਿੰਦੇ ਉਹ ਕਿੱਥੇ ਆ।
ਹੂੰ
ਜਦ ਉਹਦੀ ਇੰਟਰਵਿਊ ਹੋ ਗਈ, ਸਾਰਾ ਕੁਝ ਹੋ ਗਈ, ਸਾਡੇ ਮੂੰਹ ਤੇ ਤਾਂ ਕਰਾਓ। ਅਸੀਂ ਕਿਹੜਾ ਬਦਮਾਸ਼ ਆ? ਉਹਨੂੰ ਚਾਹੇ ਤੁਸੀਂ ਕਸਟਡੀ 'ਚ ਰੱਖ ਕੇ ਸਾਡੀ ਬਾਹਰੋਂ ਬਾਹਰ ਇੱਕ ਵਾਰ ਗੱਲ ਕਰਾ ਦਿਓ।
ਭਾਈ, ਪੁਲਿਸ ਕਿਉਂ ਨਹੀਂ ਮੋਹਰੇ ਕਰਾ ਰਹੀ ਸਾਡੇ?
ਕੀ ਪਤਾ ਭਾਜੀ
ਨਹੀਂ ਕਰਾ ਰਹੀ ਜੀ ਹਲੇ, ਇਹ ਪ੍ਰਸ਼ਾਸਨ ਦੇ ਆਪਣੇ ਕੋਈ ਹੋਊਗਾ।
ਕੀ ਕਾਰਨ ਹੋਊਗਾ ਇਹ, ਤੁਹਾਨੂੰ ਕੀ ਲੱਗਦਾ?
ਸਾਨੂੰ, ਪ- ਜੇ ਸਾਨੂੰ ਇੰਨੇ ਜੋਗੇ ਦਾ ਪਤਾ ਹੁੰਦਾ ਮਹਾਰਾਜ, ਤੁਹਾਨੂੰ ਕੁਐਸਚਨ ਕਰਨੀ ਕਾਹਦੇ ਦਿੰਦੇ ਇਹ?
ਉਹ ਜਾਂਦੇ ਭੀੜ ਘਟੇ ਇੱਥੋਂ ਤੇ ਅਸੀਂ।
ਉਹ ਕਹਿੰਦੇ ਭੀੜ ਘਟੇ।
ਤੇ ਚੈੱਕ ਕਿੰਨੇ ਇਹਨਾਂ ਨੂੰ ਦੇ ਕੇ ਗਏ ਸੀਗੇ ਜਾਣ ਲੱਗਿਆ? ਇਹ
ਚੈੱਕ ਮੈਨੂੰ ਵੀ ਦੋ ਦੇ ਕੇ ਗਿਆ ਜੀ,
ਭਾਈ
ਬਲੈਂਕ ਚੈੱਕ ਸੀਗਾ?
ਬਲੈਂਕ ਚੈੱਕ ਦੇ ਕੇ ਗਿਆ।
ਚਾਰ ਮੈਨੂੰ ਬਲੈਂਕ ਚੈੱਕ ਦੇ ਕੇ ਗਿਆ।
ਮਾਫ ਕਰਨਾ ਮਨੂ ਜੀ, ਤੁਸੀਂ ਬੜੇ ਸਿਆਣੇ ਹੋ। ਮੈਨੂੰ ਬਲੈਂਕ ਚੈੱਕ ਦੇ ਕੇ ਗਿਆ, ਜਿੱਥੇ ਮੈਂ ਕੁੱਤੇ ਵਾਂਗੂ ਭੌਂਕੀ ਜਾਂਦਾ ਪਹਿਲੇ ਦਿਨ ਦਾ। ਮੇਰਾ ਸਾਢੇ ਅੱਠ ਲੱਖ ਆ, ਮੈਂ ਕਹਿ ਦਵਾਂ ਸਾਢੇ ਅਠਾਈ ਲੱਖ ਆ। ਰੱਬ ਤਾਂ ਦੇਖਦਾ ਨਾ ਯਾਰ। ਬਲੈਂਕ ਆ, ਮੈਂ ਬਲੈਂਕ ਲਿਆਉਂਗਾ।
ਤੁਸੀਂ ਗਏ ਸੀਗੇ ਉਹਦੇ ਉੱਥੇ ਦੂਜੇ ਬੈਂਕ ਦੇ ਵਿੱਚ ਗਏ ਸੀ ਚੈੱਕ ਲੈ ਕੇ ਉਹ?
ਨਹੀਂ, ਮੈਂ ਨਹੀਂ ਗਿਆ। ਮੈਂ ਇਸ ਕਰਕੇ ਨਹੀਂ ਗਿਆ, ਜਿੱਦਣ ਇਹ ਰੌਲਾ ਪੈ ਗਿਆ ਉਦੋਂ ਤੋਂ ਬਾਅਦ ਆਹੀ ਕੰਜਰ ਕੜੀ ਚ ਅਸੀਂ ਤੁਰੇ ਹਾਂ।
ਕਿਉਂਕਿ ਲੋ-
ਜਿੰਨੇ ਬੰਦੇ ਜਾ ਕੇ ਆ ਉਹ ਕਹਿੰਦੇ ਨੇ ਇਹਨੇ ਤਾਂ ਅਹ, ਅੱਜ ਲੋਕੀ ਏਦਾਂ ਚੈੱਕ ਵੰਡੇ ਜਿੱਦਾਂ ਦਾਣੇ ਵੰਡੀ ਦੇ ਹੁੰਦੇ।
ਕੋਈ ਲੋਕੀ ਕਹਿੰਦੇ ਕੋਈ ਬਾਹਰ ਚਲੇ ਗਿਆ, ਕੋਈ ਕਹਿੰਦਾ ਰਾਜਸਥਾਨ ਚਲੇ ਗਿਆ।
ਉਹ ਇੱਥੇ ਹੀ ਆ ਭਾਜੀ, ਇੱਥੇ ਹੀ ਆ।